ਤਾਂ ਪੰਜਾਬੀ ਵਿਆਕਰਣ ਦੇ ਵਿੱਚ ਜਿਹੜਾ ਹੈ ਸਾਡਾ ਹੁਣ ਕਿਹੜਾ ਟੌਪਿਕ ਹੈ? ਸੰਬੰਧਕ। ਕਿ ਸੰਬੰਧਕ ਕੀ ਹੁੰਦਾ ਹੈ, ਇਹ ਹੁਣ ਅਸੀਂ ਕਰਦੇ ਹਾਂ ਕਿ ਸੰਬੰਧਕ ਕੀ ਹੈ। ਤਾਂ ਜਿਹੜੇ ਸ਼ਬਦ ਵਾਕ ਵਿੱਚ ਨਾਮ ਜਾਂ ਪੜਨਾਮ, ਨਾਮ, ਪੜਨਾਮ ਜਾਂ ਫਿਰ ਵਿਸ਼ੇਸ਼ਣ ਸ਼ਬਦਾਂ ਦਾ ਵਾਕ ਦੇ ਦੂਸਰੇ ਸ਼ਬਦਾਂ ਨਾਲ ਪ੍ਰਗਟ ਸੰਬੰਧ ਪ੍ਰਗਟ ਕਰਨ। ਕਿਸ ਦੇ ਨਾਲ? ਨਾਮ, ਪੜਨਾਮ ਜਾਂ ਵਿਸ਼ੇਸ਼ਣ ਸ਼ਬਦਾਂ ਦਾ ਵਾਕ ਦੇ ਦੂਸਰੇ ਸ਼ਬਦਾਂ ਨਾਲ ਜਿਹੜਾ ਵਾ ਪ੍ਰਗਟ ਕਰਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਸੰਬੰਧਕ। ਕਿ ਕੀ ਕਿਹਾ ਜਾਂਦਾ ਹੈ? ਸੰਬੰਧਕ। ਓਕੇ, ਤਾਂ ਕਿਵੇਂ ਸੰਬੰਧ ਪ੍ਰਗਟ ਕਰਦੇ ਨੇ? ਜਿਵੇਂ ਇਹ ਪੈਨ ਰਾਮ ਦਾ ਹੈ, ਤਾਂ ਦਾ ਕੀ ਹੈ ਇਹਦੇ ਵਿੱਚ? ਸੰਬੰਧਕ ਹੈ ਕਿ ਇਹ ਪੈਨ ਰਾਮ ਦਾ ਹੈ। ਓਕੇ, ਤੇ ਇਹ ਸੰਬੰਧ ਪੈਦਾ ਕਰ ਰਿਹਾ ਹੈ। ਉਸ ਤੋਂ ਬਾਅਦ ਧਨੇ ਦੀ ਮੱਝ ਕਾਲੇ ਰੰਗ ਦੀ ਹੈ, ਤਾਂ ਧਨੇ ਦੀ ਜਿਹੜੀ ਦੀ ਸ਼ਬਦ ਹੈ, ਇਹ ਕੀ ਹੈ? ਸੰਬੰਧ ਪੈਦਾ ਕਰ ਰਹੀ ਹੈ, ਧਨੇ ਦੀ ਮੱਝ। ਦੇਖੋ, ਰਾਮ ਦਾ ਪੈਨ ਹਨਾ, ਦਾ ਮਤਲਬ ਕਿ ਪੈਨ, ਇਹ ਪੈਨ ਰਾਮ ਦਾ ਹੈ, ਤਾਂ ਦਾ ਇਹਦੇ ਵਿੱਚ ਹੋ ਗਿਆ, ਇਹਦੇ ਵਿੱਚ ਦੀ। ਗਾਇਤਰੀ ਜਿਹੜੀ ਹੈ ਕੋਲ ਇੱਕ ਕਮਰਾ ਹੈ, ਠੀਕ ਹੈ, ਤਾਂ ਗਾਇਤਰੀ ਕੋਲ, ਠੀਕ ਹੈ। ਉਸ ਤੋਂ ਬਾਅਦ ਗੀਤਾ ਦੇ ਵਾਲ ਬਹੁਤ ਲੰਬੇ ਹਨ, ਦੇ, ਤੇ ਇਹਨੇ ਕੀ ਆ? ਸੰਬੰਧ ਪੈਦਾ ਕੀਤਾ। ਓਕੇ, ਤਾਂ ਇਹਨਾਂ ਵਾਕਾਂ ਦੇ ਵਿੱਚ ਦਾ, ਦੀ, ਕੋਲ, ਦੇ ਸ਼ਬਦ ਜਿਹੜੇ ਆ ਕੀ ਇਹ ਸੰਬੰਧਕ ਹਨ। ਇਸ ਤਰ੍ਹਾਂ ਕੁਝ ਹੋਰ ਸੰਬੰਧਕ ਸ਼ਬਦ ਜਿਵੇਂ ਨਾਲ, ਤੋਂ, ਉੱਪਰ, ਤੱਕ, ਤੋੜੀ, ਤਾਈਂ, ਵਿੱਚ, ਹੇਠਾਂ, ਨੇੜੇ, ਕੋਲ, ਸਾਹਿਤ, ਖਾ, ਪਾਸ, ਦੂਰ, ਸਾਹਮਣੇ, ਪਰੇ, ਬਿਨਾਂ, ਲਈ, ਵੱਲ, ਰਾਹੀਂ, ਦੁਆਰਾ। ਇਹ ਕੀ ਨੇ? ਇਹ ਸਾਰੇ ਹੀ ਸ਼ਬਦ ਜਿਹੜੇ ਨੇ ਕੀ ਨੇ? ਸੰਬੰਧਕ ਹਨ। ਹੁਣ ਜਿਹੜੇ ਆ ਸੰਬੰਧਕ ਜਿਹੜੇ ਆ ਉਹ ਦੋ ਪ੍ਰਕਾਰ ਦੇ ਹੁੰਦੇ ਆ। ਸੰਬੰਧਕ ਪਹਿਲਾ ਕਿਹੜਾ ਹੁੰਦਾ ਹੈ? ਪੂਰਨ ਸੰਬੰਧਕ। ਔਰ ਦੂਸਰਾ ਜਿਹੜਾ ਹੈ ਸਾਡੇ ਕੋਲ ਕਿਹੜਾ ਕਿਹੜਾ ਹੁੰਦਾ ਹੈ ਸੰਬੰਧਕ? ਅਪੂਰਕ ਪੂਰਨ ਸੰਬੰਧਕ। ਕਿਹੜਾ? ਪੂਰਨ ਸੰਬੰਧਕ ਤੇ ਅਪੂਰਨ ਸੰਬੰਧਕ। ਸੰਬੰਧਕ ਜਿਹੜੇ ਆ ਦੋ ਪ੍ਰਕਾਰ ਦੇ ਹੋ ਗਏ, ਪੂਰਨ ਤੇ ਅਪੂਰਨ। ਹੁਣ ਪੂਰਨ ਸੰਬੰਧਕ ਜਿਹੜੇ ਆ ਉਹ ਕਿਹੜੇ ਕੀ ਹੁੰਦੇ ਨੇ ਜਾਂ ਕਿਹੜੇ ਹੁੰਦੇ ਨੇ? ਠੀਕ ਹੈ, ਓਕੇ। ਤਾਂ ਪੂਰਨ ਸੰਬੰਧਕ ਜਿਹੜੇ ਸ਼ਬਦ ਇਕੱਲੇ ਹੀ, ਕੀ ਹੈ ਕਿ ਜਿਹੜੇ ਸ਼ਬਦ ਇਕੱਲੇ ਹੀ ਸੰਬੰਧਕ ਦਾ ਕੰਮ ਕਰਨਾ, ਕੀ ਕਰਨ? ਇਕੱਲੇ ਹੀ ਸੰਬੰਧਕ ਦਾ ਕੰਮ ਕਰਨ, ਉਹਨਾਂ ਨੂੰ ਪੂਰਨ ਸੰਬੰਧਕ ਜਿਹੜਾ ਕਿਹਾ ਜਾਵੇ। ਜਿਵੇਂ ਰਾਜੂ ਦਾ ਬੈਟ ਵਧੀਆ ਹੈ, ਕੀ ਕਰ ਰਹੇ ਆ ਇਹ? ਇਕੱਲੇ ਹੀ ਕੰਮ ਕਰ ਰਹੇ ਆ ਨਾ। ਓਕੇ, ਕੀ ਕਰ ਰਹੇ ਨੇ? ਇਕੱਲੇ ਹੀ ਕੰਮ ਕਰ ਰਹੇ ਆ, ਤੇ ਇਸ ਕਰਕੇ ਇਹਨਾਂ ਨੂੰ ਅਸੀਂ ਕੀ ਕਵਾਂਗੇ? ਸੰਪੂਰਕ ਜਿਹੜੇ ਆ ਸੰਬੰਧਕ ਕਵਾਂਗੇ। ਤਾਂ ਕੱਲ ਭਾਰਤ ਦਾ ਮੈਚ ਪਾਕਿਸਤਾਨ ਨਾਲ ਹੈ, ਤੇ ਇਹ ਵੀ ਕੀ ਹੈ? ਪੂਰਨ ਹੈ, ਪੂਰਨ ਸੰਬੰਧਕ ਹੈ ਕਿ ਕੱਲ ਜਿਹੜਾ ਹੈ ਭਾਰਤ ਦਾ ਮੈਚ ਕਿਸ ਦੇ ਨਾਲ ਹੈ? ਪਾਕਿਸਤਾਨ ਦੇ ਨਾਲ ਹੈ। ਇਹਨਾਂ ਦੋਨਾਂ ਵਾਕਾਂ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ, ਠੀਕ ਹੈ, ਦਾ, ਠੀਕ ਹੈ, ਕਿਹੜਾ ਕਿਹੜਾ ਸ਼ਬਦ? ਦਾ ਤੇ ਨਾਲ, ਇਹ ਕੀ ਨੇ? ਸੰਬੰਧਕ ਸ਼ਬਦ ਨੇ। ਅਪੂਰਕ ਸੰਬੰਧ, ਅਪੂਰਨ ਸੰਬੰਧਕ ਤੇ ਅਪੂਰਨ ਸੰਬੰਧਕ ਕਿਹੜੇ ਨੇ? ਜਿਹੜੇ ਸ਼ਬਦ ਇਕੱਲੇ ਸੰਬੰਧਕ ਦਾ ਕੰਮ ਨਾ ਕਰ ਸਕਣ ਅਤੇ ਉਹ ਪੂਰਨ ਸੰਬੰਧਕ ਦੇ ਨਾਲ ਮਿਲ ਕੇ ਸੰਬੰਧਕ ਜਿਹੜੇ ਆ ਬਣਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਅਪੂਰਨ ਅਪੂਰਨ ਸੰਬੰਧਕ ਕਿਹਾ ਜਾਂਦਾ ਹੈ। ਜਿਵੇਂ ਕਿ ਮੇਰਾ ਘਰ ਰਾਜੂ ਦੇ ਘਰ ਕੋਲ ਹੈ, ਮਤਲਬ ਕਿ ਕੀ ਹੈ ਇਸ ਦੇ ਵਿੱਚ ਕੋਲ, ਕੋਲ ਸ਼ਬਦ ਕੀ ਐਵੇਂ ਜਿਵੇਂ ਕਹਿ ਦਈਏ ਕਿ ਮੇਰਾ ਘਰ ਰਾਜੂ ਦੇ ਘਰ ਹੈ, ਤੇ ਐਵੇਂ ਨਹੀਂ ਹੋ ਸਕਦਾ ਨਾ, ਤਾਂ ਕੋਲ ਜਿਹੜਾ ਸ਼ਬਦ ਹੈ ਉਹ ਵਰਤਿਆ ਜਾਏਗਾ। ਤੇ ਇਹ ਕੀ ਹੈ? ਸੰਬੰਧ ਪੈਦਾ ਕਰ ਰਿਹਾ ਹੈ ਕਿ ਮੇਰਾ ਘਰ ਕਿਸ ਦੇ ਕੋਲ ਹੈ? ਰਾਜੂ ਦੇ ਘਰ ਦੇ ਕੋਲ ਹੈ। ਤੁਹਾਡੀ ਸੀਟ ਮੇਰੇ ਤੋਂ ਪਰੇ ਹੈ, ਕਿ ਮੇਰੇ ਤੋਂ ਪਰੇ ਹੈ, ਤੁਹਾਡੀ ਸੀਟ ਕਿੱਥੇ ਹੈ? ਮੇਰੇ ਤੋਂ ਪਰੇ ਹੈ। ਤੇ ਇਹਨਾਂ ਦੇ ਵਿੱਚ ਕੋਲ, ਪਰੇ ਇਹ ਸ਼ਬਦ ਕੀ ਨੇ? ਅਪੂਰਨ ਸੰਬੰਧਕ। ਜੇ ਸੰਬੰਧਕ ਨਾ ਹੋਣ ਤਾਂ ਵਾਕਾਂ ਦਾ ਕੋਈ ਅਰਥ ਹੀ ਨਹੀਂ ਰਹਿ ਜਾਂਦਾ। ਜਿਵੇਂ ਇਹ ਪੈਨ ਰਾਮ ਦਾ ਹੈ ਦੀ ਥਾਂ ਤੇ ਇਹ ਪੈਨ ਰਾਮ ਹੈ, ਤਾਂ ਕੀ ਹੈ? ਕੋਈ ਅਰਥ ਨਹੀਂ ਰਹਿ ਗਿਆ ਵਾਕ ਦਾ। ਤੇ ਇਸ ਕਾਰਨ ਕਰਕੇ ਕੀ ਹੈ? ਸੰਬੰਧਕ ਦਾ ਨਾ ਹੋਣ ਜਾਂ ਤਾਂ ਵਾਕਾਂ ਦਾ ਕੋਈ ਅਰਥ ਨਹੀਂ ਰਹਿੰਦਾ। ਓਕੇ, ਤੇ ਇਹ ਪੈਨ ਰਾਮ ਦਾ ਹੈ ਤਾਂ ਹੀ ਜਿਹੜਾ ਇਸ ਦਾ ਜਿਹੜਾ ਹੈ ਅਰਥ ਨਿਕਲਿਆ, ਇਸ ਵਾਕ ਦਾ ਜਿਹੜਾ ਹੈ ਕੋਈ ਅਰਥ ਨਿਕਲਦਾ ਹੈ। ਓਕੇ, ਨਹੀਂ ਤਾਂ ਕੀ ਹੈ, ਵਾਕ ਕੀ ਹੁੰਦੇ ਨੇ? ਅਰਥਹੀਨ ਹੋ ਜਾਂਦੇ ਨੇ ਜੇਕਰ ਸੰਬੰਧ ਜਿਹੜਾ ਨਹੀਂ ਵਰਤੋਂ ਕੀਤੀ ਜਾਏਗੀ ਸੰਬੰਧ ਦੀ। ਓਕੇ, ਤਾਂ ਦੇਖ ਹੀ ਲਿਆ ਕਿ ਇਹ ਪੈਨ ਰਾਮ ਹੈ ਤਾਂ ਉਹ ਕੀ ਹੋ ਜਾਏਗਾ? ਗਲਤ ਹੋ ਜਾਏਗਾ, ਕੋਈ ਅਰਥ ਨਹੀਂ ਹੈ ਇਸ ਵਾਕ ਦਾ। ਕਲੀਅਰ? ਉਸ ਤੋਂ ਅੱਗੇ ਕੀ ਹੈ? ਇਹ ਹੋ ਗਏ ਸੰਬੰਧਕ। ਤੇ ਸੰਬੰਧਕ ਤੋਂ ਕੀ ਭਾਵ ਹੁੰਦਾ ਹੈ? ਤੇ ਸੰਬੰਧਕ ਤੋਂ ਕੀ ਭਾਵ ਹੈ? ਕੀ ਭਾਵ ਹੈ ਕਿ ਜਿਹੜੇ ਸ਼ਬਦ ਵਾਕ ਵਿੱਚ ਨਾਮ, ਪੜਨਾਮ ਜਾਂ ਵਿਸ਼ੇਸ਼ਣ ਸ਼ਬਦ ਦਾ ਵਾਕ ਦੇ ਦੂਸਰੇ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰਨ, ਉਹਨਾਂ ਨੂੰ ਅਸੀਂ ਸੰਬੰਧਕ ਕਹਿੰਦੇ ਹਾਂ। ਓਕੇ, ਸੰਬੰਧਕ ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਦੋ ਤਰ੍ਹਾਂ ਦੇ, ਪੂਰਨ ਸੰਬੰਧਕ ਤੇ ਅਪੂਰਨ ਸੰਬੰਧਕ। ਸਾਡਾ ਘਰ ਬੱਸ ਅੱਡੇ ਦੇ ਨੇੜੇ ਹੈ।
ਅਪੂਰਨ।
ਇਹ ਕਿਹੜਾ ਹੈ?
ਅਪੂਰਨ।
ਨੇੜੇ ਕਿਹੜਾ ਹੋ ਗਿਆ ਇਹ?
ਇਹ ਅਪੂਰਨ ਸੰਬੰਧ। ਦੇ ਹੈ ਦੇ।
ਹਾਂ,
ਦੇ।
ਦੱਸੋ।
ਆ ਨੇੜੇ।
ਨੇੜੇ ਜਿਹੜਾ ਹੈ ਇਸ ਦੇ ਵਿੱਚ ਸੰਬੰਧਕ ਹੈ, ਠੀਕ ਹੈ, ਕਿਹੜਾ ਹੈ? ਨੇੜੇ। ਓਕੇ, ਉਸ ਤੋਂ ਅੱਗੇ ਜਿਹੜਾ ਬਿੱਲੀ ਮੇਜ਼ ਦੇ ਹੇਠਾਂ ਬੈਠੀ ਹੈ, ਕਿਹੜਾ ਸੰਬੰਧਕ ਇਸ ਦੇ ਵਿੱਚ? ਦੇ, ਮੇਜ਼ ਹੇਠਾਂ ਬੈਠੀ ਹੈ।
ਦੋ ਦੇ ਵੀ ਹੈਗਾ।
ਹਾਂ, ਠੀਕ ਹੈ, ਦੇ ਹੇਠਾਂ। ਓਕੇ, ਅੱਗੇ ਕਾਲੂ ਦਾ ਭਰਾ ਬੜਾ ਸੋਹਣਾ ਹੈ।
ਦਾ।
ਬੜਾ ਕਿ ਦਾ?
ਦਾ।
ਦਾ ਆਏਗਾ, ਠੀਕ ਹੈ, ਸੰਬੰਧ ਪੈਦਾ ਕਰ ਰਹੇ ਨੇ ਕਾਲੂ ਦੇ ਭਰਾ ਦੇ ਵਿੱਚ, ਠੀਕ ਹੈ।
ਬੜਾ ਵੀ ਆਏਗਾ।
ਉਸ ਓਕੇ, ਉਸ ਤੋਂ ਬਾਅਦ ਤੁਹਾਡੀ ਮਾਤਾ ਜੀ ਤੁਹਾਡੀ ਮਾਤਾ ਦੀ ਸਾੜੀ ਪ੍ਰੈਸ ਹੋ ਚੁੱਕੀ ਹੈ। ਦੀ ਹਨਾ, ਮਾਤਾ ਸਾੜੀ ਨਹੀਂ ਹੋ ਸਕਦਾ, ਅਰਥਹੀਨ ਹੋ ਜਾਏਗਾ, ਤਾਂ ਦੀ ਹੋਵੇਗਾ, ਤਾਂ ਦੀ ਕੀ ਹੈ? ਸੰਬੰਧਕ। ਤੁਹਾਡੇ ਪਿਤਾ ਜੀ ਕਿੱਥੇ ਕੰਮ ਕਰਦੇ ਹਨ? ਠੀਕ ਹੈ, ਕਿੱਥੇ ਪਿਤਾ ਜੀ ਕੰਮ ਕਰਦੇ ਹਨ? ਨਹੀਂ, ਇਹਦੇ ਵਿੱਚ ਕਿਹੜਾ ਸੰਬੰਧਕ ਹੈ?
ਕਿੱਥੇ ਕਿੱਥੇ?
ਕੰਮ।
ਨਾ, ਕੰਮ ਨਹੀਂ, ਕਿੱਥੇ।
ਕੰਮ ਕਿੱਥੇ, ਕਿੱਥੇ, ਠੀਕ ਹੈ, ਕਿੱਥੇ। ਉਸ ਤੋਂ ਅੱਗੇ ਰਤਾ ਪਰੇ ਹੋ ਕੇ ਬੈਠੋ, ਤੇ ਇਹਦੇ ਵਿੱਚ ਕੀ ਹੈ? ਪਰੇ, ਠੀਕ ਹੈ, ਓਕੇ। ਤੇ ਇਹ ਹੈ ਸੰਬੰਧਕ।
ਆ ਗਿਆ।
ਯੈਸ,
One, three.
Okay, ਤਾਂ ਸੰਬੰਧਕ।
ਜਲਦੀ ਜਲਦੀ ਕਰ।